ਪਿੰਡ ਧੂਲਕਾ ਵਿਖੇ ਦੁਕਾਨਦਾਰ ਨੂੰ ਫਰੋਤੀ ਨਾ ਦੇਣ ਤੇ ਗੋਲੀਆਂ ਮਾਰ ਕੇ ਹੱਤਿਆ। ਐਂਕਰ, ਜੰਡਿਆਲਾ ਗੁਰੂ ਦੇ ਲਾਗੇ ਪੁਲਿਸ ਥਾਣਾ ਖਿਲਚੀਆਂ ਦੇ ਅਧੀਨ ਪਿੰਡ ਧੂਲਕਾ ਵਿਖੇ ਇੱਥੇ ਅੱਜ ਦਿਨ ਦਿਹਾੜੇ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ, ਜਿੱਥੇ ਇੱਕ ਦੁਕਾਨਦਾਰ ਨੂੰ ਫਰੋਤੀ ਦੇ ਪੈਸੇ ਨਾ ਦੇਣ ਦੇ ਕਾਰਨ ਅਣਪਛਾਤੇ ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਜਾਣਕਾਰੀ ਅਨੁਸਾਰ ਕੁਝ ਸਮਾਂ ਪਹਿਲਾਂ ਵੀ ਇਸੇ ਦੁਕਾਨਦਾਰ, ਜਿਸ ਦਾ ਨਾਮ ਮਨਜੀਤ ਸਿੰਘ ਹੈ, ਤੋਂ ਗੈਂਗਸਟਰਾਂ ਵੱਲੋਂ।
ਇਹਨਾਂ ਨੂੰ ਥ੍ਰੈਟ ਆਇਆ ਜੀ, ਛੱਬੀ ਦਿਨ ਗੋਲੀ ਚੱਲੀ ਆ, ਸਤਾਈ ਨੂੰ ਡੀਐਸਪੀ ਸਾਹਿਬ ਇੱਥੇ ਆਏ ਆ ਤੇ ਉਹਨਾਂ ਨੂੰ ਅਸੀਂ ਜਾਣ ਲੱਗੇ ਕਿਹਾ ਵੀ ਆ ਕਿ ਬੰਦੇ ਸ਼ਰੀਫ ਹੈ ਬਹੁਤ ਜ਼ਿਆਦਾ, ਤੇ ਉਹ ਗਾੜੀਆਂ ਸਾਨੂੰ ਕਹਿੰਦੇ ਕੋਈ ਸ਼ਰੀਫਾਂ ਨੂੰ ਥ੍ਰੈਟ ਆਉਂਦੇ ਆ। ਤੇ ਹੁਣ ਸਿਕਿਉਰਿਟੀ ਤੇ ਅਸੀਂ ਚਲੋ ਹੁਣ ਸਿਕਿਉਰਿਟੀ ਕਹਿਣ ਡੇ ਮੰਨਣ ਡੇ ਸਾਨੂੰ, ਉਦੋਂ ਤੇ ਕਿੱਥੇ ਸੀ ਇਹ ਕਿ ਬੰਦਾ ਦੁਨੀਆ ਚੱਲ ਜੂਗਾ ਫਿਰ ਸਿਕਿਉਰਿਟੀ ਦੇਣੀ ਉਹਨਾਂ ਨੇ। ਤੇ ਦੋਸ਼ੀ ਮੇਨ ਗੱਲ ਹੈ ਕਿ ਦੋਸ਼ੀ ਜਿਹੜੇ ਫਰਾਰ ਆ, ਦੋਸ਼ੀ ਫੜੇ ਜਾਣ। ਇਹ ਸਾਡੀ ਨਹੀਂ ਜੀ, ਸਾਡੀ ਅਜੇ ਸਲਾਹ ਅਸੀਂ ਕਰਨ
ਉਹਨਾਂ ਚ ਇੱਕ ਸੰਸਕਾਰ ਕਰੋਗੇ?
ਕੋਈ ਨਹੀਂ ਰਾਜੀ
ਲੱਗੇ ਆ, ਅਜੇ ਸੰਸਕਾਰ ਨਹੀਂ ਕਰਨਾ ਜਿੰਨੇ ਤੱਕ ਉਹ ਦੋਸ਼ੀ ਨਹੀਂ ਫੜੇ ਜਾਂਦੇ ਜੀ।
ਹੁਣ ਕੀ ਭਰੋਸਾ ਦਿੱਤਾ ਗਿਆ ਮੀਟਿੰਗ ਦੇ ਵਿੱਚ?
ਭਰੋਸਾ ਕੋਈ ਨਹੀਂ, ਭਰੋਸਾ ਇਹੋ ਹੀ ਆ ਕਿ ਅਸੀਂ ਜਾਂਚ ਕਰਨ ਰਹੇ ਹਾਂ। ਜਾਂਚ ਤੇ ਸਰ ਉਦੋਂ ਦੀ ਕਹਿਣ ਡੇ ਆ ਸਤਾਈ ਤਰੀਕ ਦੀ ਏ, ਤੇ ਨਾਲ ਇਹ ਵੀ ਕਹਿਣ ਡੇ ਆ ਕਿ ਸਾਡੀ ਪੁਲਿਸ ਬਿਜੀ ਆ, ਇਲੈਕਸ਼ਨ ਹੋਣ ਡਈ ਉੱਧਰ ਬਿਜੀ ਸਾਡੀ ਥੋੜ੍ਹੀ।
ਇੱਦਾਂ ਕਿਵੇਂ ਵੇਖਦੇ ਹੋ ਦਿਨ ਦਿਹਾੜੇ ਕਤਲ ਜੀ?
ਇਹੀ ਜੇ ਨਾਕਾਮੀ ਆ ਕਾ ਨਾਕਾਮੀ ਆ ਬਹੁਤ ਵੱਡੀ ਇਹਨਾਂ ਦੀ ਪੁਲਿਸ ਦੀ।
ਗਏ ਆ, ਪੰਜ ਫਾਇਰ ਕੀਤੇ ਸਾਡੇ ਗੇਟ ਦੇ ਅੰਦਰ ਤੇ ਉਸ ਤੋਂ ਬਾਅਦ ਅਗਲੇ ਦਿਨ ਫੋਨ ਆਇਆ, ਪੰਜਾਹ ਲੱਖ ਦੀ ਫਰੋਤੀ ਮੰਗੀ ਜਿੱਦਾਂ, ਤੇ ਇੰਨੀ ਗੱਲ ਹੋਈ ਤੇ ਮੈਂ ਮੁੜ ਕੇ ਬਾਅਦ ਚ ਆਪਾਂ ਫੋਨ ਕਰਤਾ ਐਸ ਐਸ ਪੁਲਿਸ ਸਾਰੀ ਆਈ ਸੀ ਇੱਥੇ, ਸਾਰਾ ਮੌਕੇ 'ਤੇ ਆ ਕੇ ਚੈੱਕ ਕੀਤਾ ਉਹਨਾਂ ਨੇ। ਤੇ ਉਸ ਤੋਂ ਬਾਅਦ ਫੋਨ ਤੇ ਉਹ ਇੱਕੋ ਫੋਨ ਆਇਆ ਪਹਿਲਾਂ, ਤੋਂ ਉਸ ਤੋਂ ਬਾਅਦ ਦੋ ਤਿੰਨ ਵਾਰ ਫੇਰ ਫੇਰ ਫੋਨ ਆਇਆ। ਫਿਰ ਮੈਂ ਫੋਨ ਕੀਤਾ ਥਾਣੇ ਐਸ ਸਾਹਿਬ ਨੂੰ, ਮੈਂ ਫੋਨ ਆਉਣ ਡਿਆ, ਕਹਿੰਦੇ ਕਾਲ ਤੁਸੀਂ ਨਾ ਚੱਕਿਓ, ਅਸੀਂ ਦੱਸਦੇ ਚੱਕਣੀ ਕਿ ਨਹੀਂ ਚੱਕਣੀ। ਉਸ ਤੋਂ ਬਾਅਦ ਕੋਈ ਇਹਨਾਂ ਦਾ ਫੋਨ ਨਹੀਂ ਆਇਆ ਬਾਅਦ ਚ। ਤੇ ਉਹ ਰਾਤ ਨੂੰ ਇਹ ਗੇੜਾ ਮਾਰ ਕੇ ਗਏ ਆ, ਗੱਡੀ ਆਈ ਆ, ਉਸੇ ਟਾਈਮ ਫੋਨ ਕੀਤਾ ਤੇ ਉਸ ਤੋਂ ਬਾਅਦ ਕੋਈ ਫੋਨ ਨਾ ਉਹਨਾਂ ਦਾ ਆਇਆ ਕੋਈ ਨਾ ਮੁੜ ਕੇ। ਚਲੋ ਇਹ ਕਿ ਆਏ ਦੋ ਚਾਰ ਵਾਰ ਕੈਮਰੇ ਚੈੱਕ ਕਰਨ ਡੇ ਆ ਜੀ, ਉੱਥੇ ਆ ਇਲੈਕਸ਼ਨ ਚੱਲਣ ਦੀ ਉੱਧਰ ਵੀ ਸਾਰਾ ਇੱਦਾਂ ਹੀ ਸਿਸਟਮ ਚੱਲਦਾ ਰਿਹਾ ਜਿੱਦਾਂ। ਤੇ ਅੱਜ ਹੁਣ ਦੇਖ ਲਓ, ਅੱਜ ਦੁਪਹਿਰੇ ਦੋ ਵਜੇ ਦੀ ਗੱਲ, ਅਸੀਂ ਘਰ ਸੀ ਤੇ ਫਾਦਰ ਸਾਹਿਬ ਸਾਡੇ ਦੁਕਾਨ 'ਤੇ ਸੀ, ਕੋਈ ਗੱਲਬਾਤ ਨਹੀਂ, ਨਾ ਸਾਡੇ ਚਿੱਤ ਵਿਚਾਰ ਇਹੋ ਜਿਹੀ ਗੱਲ ਤੋਂ ਆ ਕੇ ਜੀ ਤੁਹਾਡੇ ਸਾਹਮਣੇ ਗੋਲੀ ਮਾਰ ਕੇ ਤੇ ਡੈਥ ਹੋ ਗਈ ਉਹ ਮੌਕੇ 'ਤੇ ਉਹਨਾਂ ਦੀ।
ਕਿੰਨੀਆਂ ਮਾਰੀਆਂ?
ਗੋਲੀ ਇੱਕ ਹੀ ਵੱਜੀ, ਹਾਂਜੀ, ਸਿੱਧੀ ਛਾਤੀ ਵਿੱਚ ਵੱਜੀ ਹੈ ਤੇ ਮੌਕੇ 'ਤੇ ਹੀ। ਇਹ ਨਹੀਂ ਹੁਣ ਉਸ ਟਾਈਮ ਕੋਈ ਹੈ ਨਹੀਂ ਸੀ, ਦੋ ਮਿੰਟ ਲੱਗੇ, ਇੱਕ ਮਿੰਟ ਲੱਗਾ ਇਹ ਤਾਂ ਉਹ- ਹਾਂਜੀ, ਉਹ ਮੌਕੇ ਚੱਲ ਕੇ ਤੇ ਉਹਨੇ ਦੇਖਿਆ ਮਤਲਬ ਕਿਸੇ ਨੇ ਉੱਥੇ ਮੰਨ ਲਓ ਉੱਥੇ ਹੋਈ ਤੇ ਸਾਰਾ ਕੁਝ ਤੁਹਾਡੇ ਸਾਹਮਣੇ ਬਾਕੀ। ਠੀਕ ਹੈ ਜੀ।
ਇੱਕ ਇਹ ਜਿਹੜੀ ਪਹਿਲਾਂ ਫਾਇਰਿੰਗ ਹੋਈ ਕਿੰਨੀ ਤਰੀਕ ਨੂੰ ਹੋਈ?
ਉਹ ਛੱਬੀ ਦੀ ਰਾਤ ਨੂੰ ਹੋਈ, ਛੱਬੀ ਅਕਤੂਬਰ ਦਸਵੇਂ ਮਹੀਨੇ ਮੰਨ ਲਓ ਪਿਛਲੇ ਮਹੀਨੇ।
ਉਹ ਘਰ ਹੋਈ ਸੀ ਕਿ ਦੁਕਾਨ ਤੇ?
ਉਹ ਇੱਥੇ ਘਰ ਹੋਈ ਸੀ। ਆ ਪਿੱਛੇ ਨਿਸ਼ਾਨ ਲੱਗੇ ਸਾਰੇ, ਅਜੇ ਵੀ ਹੈਗਾ ਫੋਟੋ ਹੈ ਸਾਹਮਣੇ ਇਹਨਾਂ ਕੋਲ।
ਕਾਹਦਾ ਕੰਮ ਕਰਦੇ ਸੀ?
ਹਾਂਜੀ, ਕੰਮ ਸਾਡੀ ਦੁਕਾਨ ਪਿੰਡ 'ਚ ਜੀ ਕਰਿਆਨੇ ਦੀ ਨਿੱਕੀ ਜੀ, ਕੋਈ ਐਡੀ ਬਹੁਤ ਤਗੜਾ ਕੋਈ ਮਾਹੌਲ ਨਹੀਂ ਹੈਗਾ, ਕੋਈ ਇਹੋ ਜਿਹਾ ਚੱਕਰ ਬਹੁਤ ਤਗੜੀ ਕਿਤੇ ਸਾਡੀ ਜਾਇਦਾਦ ਹੈਗੀ।
ਕਾਹਦਾ ਕੰਮ ਕਰਦੇ ਸੀ?
ਤੇ ਕੋਈ ਬਾਕੀ ਅਸੀਂ ਇਹੀ ਕਹਿੰਦੇ ਕੋਈ ਗੱਲਬਾਤ ਸਾਡੇ ਨਾਲ ਕਰਦੇ ਗੱਲਬਾਤ, ਇਹ ਤੇ ਬਹੁਤ ਧੱਕਾ ਸਾਡੇ ਪੇ ਨਾਲ ਹੋਇਆ, ਸਿੱਧੀ ਗੱਲ। ਕੀ ਮੰਗ ਕਰਦੇ? ਮੰਗ ਸਾਫ਼ ਆ ਜੀ, ਮੰਗ ਪਹਿਲਾਂ ਤਾਂ ਬੰਦੇ ਲੱਭਣ ਜਿਹੜੇ ਹੈਗੇ ਆ। ਉਦੋਂ ਦੀ ਪੁਲਿਸ ਕਰੀ ਜਾਂਦੀ ਹੈ ਤਾਂ ਨਾਰਮਲ ਗੱਲ ਹੈਗੀ ਆ। ਅੱਜ ਸਾਡੇ, ਕੱਲ੍ਹ ਨੂੰ ਹੋਰ ਕਿਸੇ ਘਰ ਵੀ ਹੋ ਸਕਦਾ। ਅਸੀਂ ਇਹਦੇ ਹੈਗੇ, ਸਾਡੇ ਨਿਆਣੇ ਸਕੂਲੇ ਜਾਂਦੇ, ਮਤਲਬ ਕਿ ਕਿਹਦੇ ਕਿਹਦੇ ਕਿੱਦਾਂ ਕਿੱਦਾਂ ਕਰਾਂਗੇ? ਮਤਲਬ ਘਰੋਂ ਬਾਹਰ ਨਿਕਲਣਾ ਬੰਦ ਕਰ ਦਈਏ ਹੁਣ ਕਿ ਚਾਹੇ ਵਾਪਸ ਚੱਲ ਜਿੱਥੋਂ ਆਏ, ਮਤਲਬ ਅਸੀਂ ਜਿੱਥੋਂ ਬਾਹਰ ਸਾਹਿਬ ਕੋ ਵੇਚ ਵੱਟ ਕੇ ਬਾਹਰ ਬਾਹਰ ਚੱਲ ਜੀਏ ਹੁਣ। ਇਹ ਤੁਸੀਂ ਦੱਸ ਦਿਓ ਹੁਣ।
ਡੈੱਡ ਬੋਡੀ ਕਿੱਥੇ ਹੈ?
ਹਾਂਜੀ, ਡੈੱਡ ਬੋਡੀ ਆਵੇ ਸਾਹਮਣੇ ਪਈ ਤੁਹਾਡੇ, ਆਵੇ ਆ, ਮਾਰੋ ਕੈਮਰਾ ਇੱਧਰ।
ਡੈੱਡ ਬੋਡੀ।
ਪੁਲਿਸ ਦਾ ਹੁਣ ਕੀ ਕਹਿਣਾ ਜੀ?
ਪੁਲਿਸ ਦਾ ਕਹਿਣਾ ਤੁਸੀਂ ਦੱਸੋ ਜੀ, ਆ ਸਾਰੇ ਖੜੇ ਸੱਜਣ ਆਪਣੇ ਸਰਪੰਚ ਸਾਹਿਬ ਖੜੇ ਆਵੇ।
ਪੁਲਿਸ ਹੁਣ ਸਿਕਿਉਰਿਟੀ ਦੇਣ ਦੀ ਆ ਪੁਲਿਸ ਵਾਲੇ ਹੁਣ ਦੋ ਨੇ।
ਪੁਲਿਸ ਵਾਲੇ ਆਂਦੇ ਆ ਕਿ ਅਸੀਂ ਪਰਿਵਾਰ ਦੀ ਮੰਗ ਵਾ ਕਿ ਸਾਨੂੰ ਜਿਹੜੀ ਆ ਰਿਟਰਨ, ਤੁਸੀਂ ਡਿਪਟੀ ਸਾਹਿਬ ਆਏ ਐਸਐਚਓ ਖਿਲਚੀ ਵਾਲੇ, ਕਿ ਅਸੀਂ ਤੁਹਾਨੂੰ ਰਿਟਰਨ ਲਿਖ ਕੇ ਦਿੰਦੇ ਆ, ਦੋ ਬੰਦੇ ਜਿਹੜੇ ਸਿਕਿਉਰਿਟੀ ਦੇ ਆ ਉਹ ਇੱਥੇ ਲਾਏ ਜਾਣਗੇ। ਤੇ ਜਿਹੜੀ ਇਹਦੀ ਇਹਨੂੰ ਧਮਕੀਆਂ ਆਉਂਦੀਆਂ, ਅਸੀਂ ਵੀ ਇਹ ਗੱਲ ਕੀਤੀ ਕਿ ਅੱਜ ਤੇ ਇਹਦੇ ਫਾਦਰ ਸਾਹਿਬ ਦੀ ਹੋਈ ਆ, ਕੱਲ੍ਹ ਨੂੰ ਕਦੇ ਇਹਦਾ ਨੁਕਸਾਨ ਨਾ ਕਰ ਦੇਣ। ਇਹਦੇ ਵਾਸਤੇ ਸਰਕਾਰ ਦਾ ਵੀ ਤੇ ਪ੍ਰਸ਼ਾਸਨ ਦਾ ਵੀ ਇਹ ਫਰਜ਼ ਬਣਦਾ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ, ਇਹਨਾਂ ਦਾ ਧਿਆਨ ਰੱਖਿਆ ਜਾਵੇ। ਔਰ ਬੜੇ ਦੁੱਖ ਦੀ ਗੱਲ ਵਾ, ਇਹ ਸਰਜੇ ਪਿੰਡ ਦੇ ਸੀ ਪਹਿਲੋਂ ਸਾਡੇ ਇੱਥੇ, ਇਹਨਾਂ ਨੇ ਆਪਣੀ ਦੁਕਾਨ ਕਰਿਆਨੇ ਦੀ ਕੀਤੀ, ਧੂ- ਧੂਲ ਕੇ ਕੀਤੀ, ਥੋੜ੍ਹੀ ਥੋੜ੍ਹੀ ਮਿਹਨਤ ਕਰਕੇ ਇਹਨਾਂ ਨੇ ਆਪਣਾ ਪਰਿਵਾਰ ਨੂੰ, ਬੱਚਿਆਂ ਨੂੰ ਪਾਲਿਆ, ਬੱਚੇ ਵੱਡੇ ਕੀਤੇ ਤੇ ਆਹ ਹਾਲਾਤ। ਫਾਦਰ ਸਾਹਿਬ ਜਦੋਂ ਇਹਨਾਂ ਦੇ ਵਿਚਾਰਿਆਂ ਦੇ ਇੱਥੋਂ ਹੁਣ ਚਲ ਗਏ ਆ, ਫਿਰ ਪਤਾ ਲੱਗਦਾ ਜਦੋਂ ਪਰਿਵਾਰ ਦਾ ਕੋਈ ਜੀਅ ਚਲ ਜਾਂਦਾ। ਹੁਣ ਪ੍ਰਸ਼ਾਸਨ ਕੋਲ ਖਾਸ ਕਰਕੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜਿਹੜੀ ਪ੍ਰਸ਼ਾਸਨ ਨੇ ਮੰਗ ਕੀਤੀ, ਸਾਨੂੰ ਰਿਟਰਨ ਇਹ ਕਿਹਾ ਕਿ ਤੁਹਾਨੂੰ ਸਿਕਿਉਰਿਟੀ ਜਿਹੜੀ ਇਹਨਾਂ ਨੂੰ ਮੁਹੱਈਆ ਕਰਵਾਈ ਜਾਊਗੀ। ਅਸੀਂ ਇਹ ਹੁਣ ਕੀ ਕਰ ਸਕਦੇ ਹਾਂ ਇਸ ਵੇਲੇ? ਜਿੰਨਾ ਦੁੱਖ ਵਾ ਸਾਡੇ ਪਿੰਡ ਸਰਜਾ ਜਿਹੜਾ ਧੂਲਕਾ ਪਿੰਡ ਵਾਸੀ ਆ, ਸਾਰੇ ਆਏ ਆ, ਸਾਰਾ ਪਿੰਡ ਇਕੱਠਾ ਆ ਇੱਥੇ।
ਸਾਰਾ ਪਿੰਡ ਖੜਿਆ।
ਤੇ ਪ੍ਰਸ਼ਾਸਨ ਹੁਣ ਇਹੋ ਗੱਲਾਂ ਕਰੀ ਜਾਂਦੇ ਆ ਕਿ ਤੁਸੀਂ ਇਹ ਜਿਹੜਾ ਸਾਡੇ ਕੋਲ ਹੋ ਗਿਆ ਅਚਨਚੇਤ, ਗਾਂਹ ਨਹੀਂ ਇਹੋ ਜਿਹੀ ਗੱਲ ਹੁੰਦੀ, ਤੁਹਾਨੂੰ ਸਿਕਿਉਰਿਟੀ ਮੁਹੱਈਆ ਕਰਾ ਦਿੰਦੇ ਆ। ਔਰ ਬੜੇ ਦੁੱਖ ਦੀ ਗੱਲ ਆ ਕਿ ਬੜੇ ਦੁੱਖ ਦੀ ਗੱਲ ਆ, ਨਿੱਤ ਦਿਹਾੜੇ ਇਹ ਸਰਕਾਰ ਜਦੋਂ ਦੀ ਬਣੀ, ਨਿੱਤ ਦਿਹਾੜੇ ਦੋ ਚਾਰ ਕਤਲ ਜੰਡਿਆਲੇ, ਰਈਆ,
ਸਿਕਿਉਰਿਟੀ ਦੇਣ, ਦੋਸ਼ੀ ਫੜੇ ਜਾਣ ਨਾ ਤੁਸੀਂ।
ਖਿਲਚੀ
ਖਿਲਚੀਆਂ, ਮਹਿਤਾ ਡੇਲੀ ਕਤਲ ਕਤਲ ਹੋ ਰਹੇ ਆ। ਤੁਸੀਂ ਪ੍ਰੈਸ ਵਾਲੇ ਤੁਹਾਨੂੰ ਜ਼ਿਆਦਾ ਪਤਾ। ਕੱਲ੍ਹ ਇੱਥੇ ਗਹਿਰੀ ਮੰਡੀ ਇੱਕ ਕਿਤੇ ਉਹਦੀ ਕੈਮਿਸਟ ਦੀ ਦੁਕਾਨ ਸੀ, ਉੱਥੇ ਗੋਲੀਆਂ ਮਾਰ ਕੇ ਦਸ ਦਿਨ ਪਹਿਲੋਂ ਗਏ ਆ। ਡੇਲੀ ਇੱਕ ਕੰਮ ਹੋ ਰਿਹਾ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ। ਅਸੀਂ ਤਾਂ ਪ੍ਰਸ਼ਾਸਨ ਕੋਲ ਤੇ ਸਰਕਾਰ ਕੋਲ ਮੰਗ ਕਰਦੇ ਆ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਮੁਹੱਈਆ ਕਰਵਾਈ ਜਾਵੇ। ਜੇ ਲੋਕਾਂ ਦੀ ਜਾਨ ਖਾਲ ਦਾ ਸਭ ਤੋਂ ਪਹਿਲੋਂ ਡਿਵੈਲਪਮੈਂਟ ਦਾ ਮੁੱਦਾ ਨਹੀਂ ਹੈਗਾ, ਪਹਿਲੋਂ ਤਾਂ ਜਨਤਾ ਦੀ ਜਿਹੜੀ ਸੇਫ ਸਾਈਡ ਚਾਹੀਦੀ ਆ, ਉਹ ਬਿਲਕੁਲ ਹੋਣੀ ਚਾਹੀਦੀ ਆ। ਜੇ ਡਿਵੈਲਪਮੈਂਟ ਨੂੰ ਕੀ ਕਰਾਂਗੇ ਜੇ ਬੰਦਾ ਨਹੀਂ ਸੇਫ ਹੈਗਾ? ਤੇ ਬੜੇ ਦੁੱਖ ਨਾਲ ਸਾਨੂੰ ਬਹੁਤ ਦੁੱਖ ਲੱਗਾ, ਸਾਡਾ ਸਾਰਾ ਪਿੰਡ ਸ- ਜਿਹੜਾ ਸਰਜਾ ਇਹ ਦੁੱਖ ਦੀ ਘੜੀ ਹੈ, ਪਰਿਵਾਰ ਦੇ ਨਾਲ ਅਸੀਂ ਖੜੇ ਆ। ਇਹ ਨਹੀਂ ਕੋਈ ਲਾਗ ਡਾਟ
ਸਾਡੀ ਕਿਸੇ ਨਾਲ ਕੋਈ ਲੱਗਣਾ ਨਹੀਂ, ਕਦੀ ਲੜਾਈ ਨਹੀਂ ਹੋਈ ਕਹਿੰਦਾ ਅਜੇ ਤੱਕ, ਨਾ ਸਾਡੇ ਫਾਦਰ ਸਾਹਿਬ ਨਾ ਸਾਡੀ। ਇੰਨਾ ਟਾਈਮ ਹੋ ਗਿਆ ਸਾਨੂੰ, ਪੰਤਾਲੀ ਸਾਲ ਹੋ ਗਏ ਇੱਥੇ ਰਹਿੰਦੇ ਆ। ਸਾਨੂੰ ਪਿੰਡ ਵਾਲਾ ਹਿਸਾਬ ਹੀ ਸਾਰਾ ਵੀ ਚਲੋ ਪਿੱਛੋਂ ਹੀ ਸਰਜੇ ਹੋਏ ਆ।
ਇਹਨਾਂ ਦੇ ਰਿਸ਼ਤੇ ਇਧਰੋਂ।
ਬਾਕੀ ਆ ਇੱਧਰ ਆਪਣੇ।